ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਠਾਕ? ਅਸੀਂ ਵੀ ਠੀਕ ਹਾਂ ਜੀ। ਵਾਹਿਗੁਰੂ ਜੀ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਅਸੀਂ ਪੈਕ ਬਣਾਵਾਂਗੇ ਟੈਨਿੰਗ ਲਈ ਜਾਂ ਪਿਗਮੈਂਟੇਸ਼ਨ ਹੋਇਆ ਫੇਸ ਦੇ ਉੱਪਰ, ਕਾਲਾਪਨ ਬਹੁਤ ਜ਼ਿਆਦਾ ਹੋ ਗਿਆ, ਸਕਿਨ ਬਹੁਤ ਹੀ ਅਨਈਵਨ ਹੋ ਗਈ ਆ। ਅਸੀਂ ਅੱਜ ਇਹੋ ਜਿਹਾ ਪੈਕ ਤਿਆਰ ਕਰਾਂਗੇ, ਸਕਿਨ ਤੁਹਾਡੀ ਬਹੁਤ ਹੀ ਗਲੋ ਕਰੇਗੀ, ਕਾਲਾਪਨ ਵੀ ਰਿਮੂਵ ਹੋਵੇਗਾ ਔਰ ਜੋ ਟੈਨਿੰਗ ਹੋ ਗਈ ਗਰਮੀ ਦੇ ਕਰਕੇ, ਅਸੀਂ ਜਿਵੇਂ ਬਾਹਰ ਜਾਂਦੇ ਹਾਂ ਤੁਰੰਤ ਹੀ ਟੈਨਿੰਗ ਹੋ ਜਾਂਦੀ ਸਾਡੇ ਫੇਸ ਦੇ ਉੱਪਰ। ਜਿਵੇਂ ਦੇਖਿਆ ਕਈ ਵੀਰ ਪੱਗ ਵਗੈਰਾ ਬੰਨ੍ਹਦੇ, ਉਹਨਾਂ ਦੇ ਕਿਵੇਂ ਜਿੱਥੇ ਜਿੱਥੇ ਪੱਗ ਹੁੰਦੀ ਠੀਕ ਆ, ਬਾਕੀ ਜੋ ਵੀ ਓਪਨ ਏਰੀਆ ਹੁੰਦਾ ਹੁੰਦਾ ਨਾ, ਉਹ ਕਿਵੇਂ ਟੈਨਿੰਗ ਨਾਲ ਤਾਂ ਹੋਇਆ ਹੁੰਦਾ, ਉਹ ਮਤਲਬ ਪੱਗ ਦੇ ਨਿਸ਼ਾਨ ਰਹਿ ਜਾਂਦੇ ਕਿ ਬਹੁਤ ਹੀ ਜ਼ਿਆਦਾ ਮਤਲਬ ਟੈਨਿੰਗ ਹੋ ਜਾਂਦੀ ਹੈ, ਬਾਹਾਂ ਦੇ ਉੱਪਰ ਹੋ ਜਾਂਦੀ ਹੈ, ਫੇਸ ਦੇ ਉੱਪਰ ਹੋ ਜਾਂਦੀ ਹੈ। ਅੱਜ ਅਸੀਂ ਇਹੋ ਜਿਹਾ ਪੈਕ ਤਿਆਰ ਕਰਨ ਲੱਗੇ ਜਿਸ ਨਾਲ ਟੈਨਿੰਗ ਦੂਰ ਹੋਊਗੀ ਤੁਰੰਤ। ਤੁਸੀਂ ਕਿਤਿਓਂ ਵੀ ਆਉਂਦੇ ਜੇ ਨਾ, ਆਪਣੇ ਫੇਸ ਨੂੰ ਵਾਸ਼ ਕਰਕੇ ਤੇ ਤੁਸੀਂ ਇਹ ਪੈਕ ਲਗਾ ਲਿਆ ਕਰੋ, ਬਿਲਕੁਲ ਟੈਨਿੰਗ ਰਿਮੂਵ ਹੋ ਜਾਏਗੀ ਇਹਦੇ ਨਾਲ। ਆਜੋ ਹੁਣ ਦੱਸਦੇ ਹਾਂ ਜੀ ਅਸੀਂ ਇੱਕ ਪੈਕ ਕਿਵੇਂ ਤਿਆਰ ਕਰਨਾ। ਟੂ ਸਟੈਪ ਕਰਾਂਗੇ ਆਪਾਂ। ਪਹਿਲਾਂ ਮੇਨ ਚੀਜ਼ ਸਾਡੀ ਹੈ ਜੀ ਪੋਟਾਟੋ ਜੂਸ ਤੇ ਰੋ ਮਿਲਕ। ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਮਿਲਾ ਕੇ ਪਹਿਲਾਂ ਆਪਾਂ ਫੇਸ ਨੂੰ ਵਾਸ਼ ਕਰਨਾ। ਜੇ ਅਸੀਂ ਮੇਕਅਪ ਵਗੈਰਾ ਕੀਤਾ ਹੋਇਆ ਨਾ, ਚੰਗੀ ਤਰ੍ਹਾਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰਨਾ ਫੇਸ ਵਾਸ਼ ਦੇ ਨਾਲ, ਫਿਰ ਤੁਸੀਂ ਇਹ ਸਟੈਪ ਦੂਸਰਾ ਕਰਨਾ। ਥੋੜ੍ਹਾ ਜਿਹਾ ਅਸੀਂ ਪਾਵਾਂਗੇ ਇਹਦੇ ਵਿੱਚ ਰੋ ਮਿਲਕ, ਜਿੰਨਾ ਕੁ ਤੁਹਾਨੂੰ ਚਾਹੀਦਾ ਜੀ ਓਨਾ ਕੁ ਹੀ ਪਾਉਣਾ ਤੁਸੀਂ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਪੋਟਾਟੋ ਦਾ ਜੂਸ ਕੱਢਿਆ ਹੋਇਆ। ਮੈਂ ਹੁਣੇ ਹੀ ਕੱਢਿਆ ਹੋਇਆ, ਤੁਸੀਂ ਵੀ ਇਦਾਂ ਹੀ ਕਰਨਾ, ਜਦੋਂ ਤੁਸੀਂ ਬਣਾਓ ਨਾ ਉਦੋਂ ਹੀ ਕੱਢ ਕੇ ਰੱਖਣਾ। ਇਹ ਨਹੀਂ ਕਿ ਤੁਸੀਂ ਪਹਿਲਾਂ ਮਾਰਨਿੰਗ ਕੱਢ ਕੇ ਰੱਖ ਦਿੱਤਾ ਪੋਟਾਟੋ ਦਾ ਜੂਸ ਤੇ ਅਸੀਂ ਸ਼ਾਮ ਨੂੰ ਪੈਕ ਤਿਆਰ ਕਰਨਾ, ਉਹਦਾ ਕੋਈ ਫਾਇਦਾ ਨਹੀਂ, ਨਾ ਕੋਈ ਰਿਜ਼ਲਟ ਹੀ ਆਉਣਾ ਉਸਦਾ। ਕੋਈ ਵੀ ਚੀਜ਼ ਨੂੰ ਬਣਾ ਕੇ ਰੱਖਿਆ ਨਾ ਕਰੋ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਅਸੀਂ ਬਣਾ ਕੇ ਨਹੀਂ ਰੱਖ ਸਕਦੇ ਉਹਨਾਂ ਨੂੰ। ਇਹਨੂੰ ਚੰਗੀ ਤਰ੍ਹਾਂ ਮਿਲਾ ਲਓ ਦੋਨਾਂ ਚੀਜ਼ਾਂ ਨੂੰ। ਇਹਦੇ ਨਾਲ ਅਸੀਂ ਆਪਣੇ ਫੇਸ ਨੂੰ ਕਲੀਨ ਕਰਾਂਗੇ ਜੀ। ਤੁਸੀਂ ਕਾਟਨ ਲੈ ਲੈਣੀ ਆ, ਇਹਦੇ ਵਿੱਚ ਡਿਪ ਕਰ ਲਓ। ਪਹਿਲਾਂ ਫੇਸ ਵਾਸ਼ ਕੀਤਾ ਹੋਣਾ ਚਾਹੀਦਾ। ਜੇ ਤੁਸੀਂ ਕਿਤੇ ਵੀ ਆਉਂਦੇ ਜੇ, ਪਹਿਲਾਂ ਫੇਸ ਨੂੰ ਵਾਸ਼ ਕਰਨਾ ਆਪਣੇ ਨੂੰ, ਮੇਕਅਪ ਉਤਾਰਨਾ ਆ ਪਹਿਲਾਂ, ਫਿਰ ਫੇਸ ਨੂੰ ਵਾਸ਼ ਕਰਨਾ, ਫਿਰ ਤੁਸੀਂ ਇਹ ਸਟੈਪ ਫੋਲੋ ਕਰਨਾ ਜੀ ਚੰਗੀ ਤਰ੍ਹਾਂ। ਫਿਰ ਤੁਸੀਂ ਇਹਦੇ ਨਾਲ ਆਪਣੇ ਫੇਸ ਨੂੰ ਕਰਨਾ, ਮੈਂ ਹੈਂਡ ਤੇ ਕਰਕੇ ਦਿਖਾ ਰਹੀ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ। ਪੋਟਾਟੋ ਤੇ ਕੱਚਾ ਦੁੱਧ ਪਾ ਕੇ ਮਿਕਸ ਕਰਕੇ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਵਾਰੀ ਕਾਟਨ ਨੂੰ ਡਿਪ ਕਰਕੇ ਵਿੱਚ ਐਵੇਂ ਤੇ ਫੇਸ ਦੇ ਉੱਪਰ ਕਰੋਗੇ, ਦੇਖਿਓ ਕਿੰਨੀ ਇਹਦੇ ਨਾਲ ਮੈਲ ਵੀ ਤੁਹਾਡੀ, ਜੋ ਗੰਦਗੀ ਤੁਹਾਡੇ ਫੇਸ ਦੇ ਉੱਪਰ ਹੈ ਨਾ, ਬਿਲਕੁਲ ਕਲੀਨ ਹੋ ਜਾਏਗੀ। ਫੇਸ ਤੁਹਾਡਾ ਬਿਲਕੁਲ ਕਲੀਨ ਹੋ ਜਾਏਗਾ ਜੀ। ਫਿਰ ਤੁਸੀਂ ਪੈਕ ਲਗਾਓਗੇ ਤਾਂ ਰਿਜ਼ਲਟ ਵੀ ਵਧੀਆ ਆਏਗਾ ਤੁਹਾਡੇ ਫੇਸ ਦੇ ਉੱਪਰ। ਐਵੇਂ ਤੁਸੀਂ ਚੰਗੀ ਤਰ੍ਹਾਂ ਦੋ ਤਿੰਨ ਵਾਰ ਡਿਪ ਕਰ ਕਰਕੇ ਨਾ ਫੇਸ ਨੂੰ ਕਲੀਨ ਕਰਨਾ ਹੈ ਚੰਗੀ ਤਰ੍ਹਾਂ। ਫਿਰ ਤੁਸੀਂ ਰਿਜ਼ਲਟ ਦੇਖਿਓ ਕਿੰਨਾ ਵਧੀਆ ਆਉਣਾ ਤੁਹਾਡੇ ਫੇਸ ਦੇ ਉੱਪਰ। ਇਹਦੇ ਨਾਲ ਹੀ ਬਹੁਤ ਵਧੀਆ ਰਿਜ਼ਲਟ ਆਵੇਗਾ ਪੋਟਾਟੋ ਤੇ ਕੱਚੇ ਦੁੱਧ ਨਾਲ ਫੇਸ ਨੂੰ ਕਲੀਨ ਕਰੋਗੇ ਤੇ।
ਹਾਂਜੀ, ਹੁਣ ਅਸੀਂ ਫੇਸ ਨੂੰ ਕਲੀਨ ਕਰ ਲਿਆ। ਮੈਂ ਆਪਣੇ ਹੈਂਡ ਤੇ ਕਰਕੇ ਦਿਖਾ ਰਹੀ, ਤੁਸੀਂ ਆਪਣੇ ਫੇਸ ਨੂੰ ਕਰਨਾ। ਮੈਂ ਹੈਂਡ ਨੂੰ ਵਾਸ਼ ਕਰਕੇ ਤੁਹਾਨੂੰ ਦਿਖਾਨੀ ਆ ਜੀ। ਹਾਂਜੀ, ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਰਹੀ ਹਾਂ। ਦੇਖ ਲਓ ਜੀ, ਕਿੰਨਾ ਵਧੀਆ ਰਿਜ਼ਲਟ ਆਇਆ, ਕਿੰਨਾ ਗਲੋ ਆ ਰਿਹਾ ਮੇਰੇ ਹੱਥ ਤੇ। ਤੁਸੀਂ ਵੀ ਆਪਣੇ ਫੇਸ ਦੇ ਉੱਪਰ ਇਵੇਂ ਹੀ ਗਲੋ ਆਏਗਾ। ਪਹਿਲਾ ਸਟੈਪ ਤੁਸੀਂ ਪੋਟਾਟੋ ਤੇ ਕੱਚਾ ਦੁੱਧ ਮਿਲਾ ਕੇ ਦੋਨਾਂ ਚੀਜ਼ਾਂ ਨੂੰ, ਫਿਰ ਹੀ ਆਪਣੇ ਫੇਸ ਨੂੰ ਕਲੀਨ ਕਰਕੇ, ਫਿਰ ਸਾਡਾ ਫੇਸ ਬਿਲਕੁਲ ਕਲੀਅਰ ਆ, ਸਾਫ਼ ਆ, ਤੇ ਫਿਰ ਹੀ ਅਸੀਂ ਪੈਕ ਲਗਾਵਾਂਗੇ ਤੇ ਰਿਜ਼ਲਟ ਬਹੁਤ ਵਧੀਆ ਆਏਗਾ, ਟੈਨਿੰਗ ਵੀ ਦੂਰ ਹੋ ਜਾਏਗੀ। ਹੁਣ ਅਸੀਂ ਪੈਕ ਤਿਆਰ ਕਰੀਏ ਜੀ। ਕਲੀਨ ਬਾਉਲ ਲੈ ਲੈਣਾ ਤੁਸੀਂ, ਫਿਰ ਇਹ ਦੋਨੇ ਚੀਜ਼ਾਂ ਹੀ ਮਿਕਸ ਕਰਾਂਗੇ ਇਹਦੇ ਵਿੱਚ, ਪੈਕ ਦੇ ਵਿੱਚ। ਪਹਿਲਾਂ ਅਸੀਂ ਬੇਸਨ ਪਾਵਾਂਗੇ, ਗ੍ਰਾਮ ਫਲਾਰ। ਮੈਂ ਤਾਂ ਆਪਣੇ ਫੇਸ ਤੇ ਹੀ ਕਰਨਾ, ਤੁਸੀਂ ਜ਼ਿਆਦਾ ਵੀ ਪਾ ਸਕਦੇ ਜੀ, ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਓਨਾ ਪਾਣਾ ਤੇ ਰਿਜ਼ਲਟ ਵੀ ਬਹੁਤ ਵਧੀਆ ਆਵੇਗਾ ਜੀ। 2-3 ਡਰੋਪ ਅਸੀਂ ਪਾਵਾਂਗੇ ਜੀ ਲੈਮਨ ਦੀਆਂ, ਇੰਨਾ ਕੁ ਲੈਮਨ ਪਾਵਾਂਗੇ ਅਸੀਂ। ਇਹ ਆਇਲੀ ਸਕਿਨ ਵਾਲੇ ਵੀ ਕਰ ਸਕਦੇ ਨੇ, ਕਿ ਜ਼ਰੂਰੀ ਨਹੀਂ ਆ ਕਿ ਡਰਾਈ ਸਕਿਨ ਵਾਸਤੇ ਆ, ਆਇਲੀ ਸਕਿਨ ਵਾਲੇ ਵੀ ਕਰ ਸਕਦੇ ਨੇ। ਹਰ ਇੱਕ ਚੀਜ਼ ਬੈਸਟ ਹੀ ਆ। ਫਿਰ ਅਸੀਂ ਕਸਤੂਰੀ ਹਲਦੀ ਪਾਵਾਂਗੇ ਜੀ। ਮੈਂ ਕਸਤੂਰੀ ਹਲਦੀ ਪਾ ਰਹੀ ਆ, ਖਾਣੇ ਵਾਲੀ ਹਲਦੀ ਨਹੀਂ ਆ ਇਹ, ਕਸਤੂਰੀ ਹਲਦੀ ਆ, ਤੁਸੀਂ ਇਹ ਪਾਣੀ ਆ। ਫਿਰ ਅਸੀਂ ਪੋਟਾਟੋ ਜੂਸ ਪਾ ਦਾਂਗੇ ਥੋੜਾ ਔਰ ਥੋੜਾ ਕੱਚਾ ਦੁੱਧ ਪਾਵਾਂਗੇ। ਬਹੁਤ ਵਧੀਆ ਪੈਕ ਬਣ ਕੇ ਤਿਆਰ ਹੋ ਗਿਆ। ਇਹਦੇ ਨਾਲ ਸਾਡੀ ਜੋ ਵੀ ਫੇਸ ਦੇ ਉੱਪਰ ਟੈਨਿੰਗ ਆਈ ਹੈ ਨਾ, ਬਿਲਕੁਲ ਠੀਕ ਹੋ ਜਾਣੀ। ਜੇ ਪਿੰਪਲ ਐਕਨੇ ਦੇ ਵੀ ਨਿਸ਼ਾਨ ਆ ਜਾਂ ਪਿੰਪਲ ਐਕਨੇ ਵੀ ਹੋ ਗਏ ਨੇ, ਉਹਨਾਂ ਵਾਸਤੇ ਵੀ ਸਾਰੀਆਂ ਚੀਜ਼ਾਂ ਬੈਸਟ ਹੈ ਜੀ। ਪਿਗਮੈਂਟੇਸ਼ਨ ਵਾਸਤੇ ਤਾਂ ਪੋਟਾਟੋ ਬੈਸਟ ਹੈ ਜੀ, ਬੈਸਟ। ਤੁਸੀਂ ਇਕੱਲਾ ਪੋਟਾਟੋ ਨੂੰ ਵੀ ਰੱਬ ਕਰਦੇ ਹੋ ਨਾ ਆਪਣੇ ਫੇਸ ਦੇ ਉੱਪਰ, ਜਿੱਥੇ ਜਿੱਥੇ ਤੁਹਾਡੀ ਪਿਗਮੈਂਟੇਸ਼ਨ ਹੈ, ਬਿਲਕੁਲ ਰਿਮੂਵ ਕਰੇਗਾ ਪੋਟਾਟੋ। ਡੇਲੀ ਤੁਸੀਂ ਆਲੂ ਨੂੰ ਲੈ ਕੇ ਥੋੜਾ ਵਾਸ਼ ਕਰਕੇ ਚੰਗੀ ਤਰ੍ਹਾਂ ਕਲੀਨ ਕਰਨਾ, ਇਹ ਨਹੀਂ ਮਿੱਟੀ ਵਗੈਰਾ ਨਹੀਂ ਲੱਗੀ ਹੋਣੀ ਚਾਹੀਦੀ। ਕਲੀਨ ਕਰਕੇ ਉਹਨੂੰ ਕੱਟ ਕੇ ਨਾ ਥੋੜਾ ਇੱਕ ਸਲਾਈਸ ਲੈ ਕੇ ਉਹਨੂੰ ਆਪਣੇ ਫੇਸ ਦੇ ਉੱਪਰ ਰੱਬ ਕਰਿਆ ਕਰੋ ਜਿੱਥੇ ਤੁਹਾਡੀ ਪਿਗਮੈਂਟੇਸ਼ਨ ਨੇ, ਤੇ ਬਿਲਕੁਲ ਵਧੀਆ ਰਿਜ਼ਲਟ ਆਵੇਗਾ। ਪਿਗਮੈਂਟੇਸ਼ਨ ਦਿਨੋਂ ਕੁ ਦਿਨੋਂ ਲਾਈਟ ਹੁੰਦੀ ਜਾਊਗੀ ਜੀ, ਜਿਵੇਂ ਜਿਵੇਂ ਤੁਸੀਂ ਕਰੋਗੇ। ਦੇਖੋ ਜੀ, ਸਾਡਾ ਪੈਕ ਬਣ ਕੇ ਰੈਡੀ ਹੋ ਗਿਆ। ਹੁਣ ਮੈਂ ਤੁਹਾਨੂੰ ਲਗਾ ਕੇ ਦਿਖਾਨੀ ਆ ਆਪਣੇ ਹੈਂਡ ਦੇ ਉੱਪਰ। ਰਿਜ਼ਲਟ ਵੀ ਬਹੁਤ ਵਧੀਆ ਆਂਦਾ ਜੀ ਇਸ ਪੈਕ ਦਾ। ਟੈਨਿੰਗ ਬਿਲਕੁਲ ਦੂਰ ਹੋ ਜਾਣੀ। ਕਾਲਾਪਨ ਹੋਇਆ, ਜਿਵੇਂ ਤੁਹਾਡੇ ਕਈਆਂ ਦੇ ਅਨਈਵਨ ਸਕਿਨ ਹੈ ਨਾ, ਜਿਵੇਂ ਕਿਤੇ ਉਹ ਗੋਰੀ ਹੈ, ਕਿਤੇ ਉਹ ਕਾਲੀ ਹੈ, ਉਹ ਵੀ ਬਹੁਤ ਬਿਲਕੁਲ ਠੀਕ ਹੋਵੇ ਜੀ, ਬਿਲਕੁਲ ਕਵਰ ਹੋ ਜਾਏਗੀ ਉਹਦੇ ਨਾਲ, ਇਹਦੇ ਨਾਲ। ਇਹ ਤੁਸੀਂ ਪੈਕ ਤੇ ਦੋਨੇ ਚੀਜ਼ਾਂ ਕਰਨੀਆਂ ਜੇ। ਮੰਨ ਲਓ ਇਹ ਸਾਡਾ ਫੇਸ਼ੀਅਲ ਹੋ ਗਿਆ, ਵੀਕ ਦੇ ਵਿੱਚ 2-3 ਵਾਰ ਇਹਨੂੰ ਕਰ ਲਿਆ ਕਰੋ, ਕੋਈ ਇਹਦਾ ਮਤਲਬ ਨੁਕਸਾਨ ਨਹੀਂ ਜੀ, ਰਿਜ਼ਲਟ ਵਧੀਆ ਹੀ ਆਵੇਗਾ, ਲਾਭ ਹੀ ਮਿਲੇਗਾ ਤੁਹਾਨੂੰ, ਕੋਈ ਨੁਕਸਾਨ ਨਹੀਂ ਆ। ਘਰ ਦੀਆਂ ਚੀਜ਼ਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ।
ਕਸਤੂਰੀ ਹਲਦੀ ਪਾਈ ਮੈਂ, ਖਾਣੇ ਵਾਲੀ ਹਲਦੀ ਨਹੀਂ ਪਾਈ, ਕਿਉਂਕਿ ਉਹ ਰੰਗ ਛੱਡ ਜਾਂਦੀ ਸਾਡੇ ਫੇਸ ਦੇ ਉੱਪਰ। ਕਸਤੂਰੀ ਹਲਦੀ ਜੋ ਉਹ ਰੰਗ ਨਹੀਂ ਛੱਡਦੀ ਹੈਗੀ। ਤੁਸੀਂ ਕਸਤੂਰੀ ਹਲਦੀ ਲਿਆ ਕੇ ਰੱਖੋ ਘਰ ਵਿੱਚ, ਜਦੋਂ ਤੁਸੀਂ ਪੈਕ ਬਣਾਉਂਦੇ ਜੀ ਇੱਕ ਪਿੰਚ ਪਾ ਲਿਆ ਕਰੋ ਉਹਦੇ ਵਿੱਚ। ਬਹੁਤ ਵਧੀਆ ਪਿੰਪਲ ਐਕਨੇ ਤੇ ਵੀ ਬਹੁਤ ਵਧੀਆ ਵਰਕ ਕਰਦੀ ਹੈ ਜੀ ਕਸਤੂਰੀ ਹਲਦੀ। ਬੇਸਨ ਵੀ ਬੈਸਟ ਹੈ ਪਿੰਪਲ ਐਕਨੇ ਵਾਸਤੇ, ਆਇਲ ਨੂੰ ਕੰਟਰੋਲ ਕਰਦਾ ਆ। ਆਇਲੀ ਸਕਿਨ ਦੇ ਉੱਪਰ ਹੀ ਪਿੰਪਲ ਐਕਨੇ ਬਹੁਤ ਜ਼ਿਆਦਾ ਨਿਕਲਦੇ ਨੇ, ਡਰਾਈ ਸਕਿਨ ਤੇ ਰਿੰਕਲ ਵਗੈਰਾ ਪੈਂਦੇ ਨੇ। ਚਲੋ ਉਹਨਾਂ ਨੂੰ ਤਾਂ ਤੁਸੀਂ ਪੈਕ ਵਗੈਰਾ ਲਗਾਉਂਦੇ ਰਹੋਗੇ ਤੇ ਸਕਿਨ ਤੁਹਾਡੀ ਟਾਈਟ ਹੋਵੇਗੀ ਤੇ ਰਿੰਕਲ ਵੀ ਠੀਕ ਹੋ ਜਾਣਗੇ। ਰੋਜ਼ ਕੋਈ ਨਾ ਕੋਈ ਪੈਕ ਲਗਾਉਂਦੀਆਂ ਰਿਹਾ ਕਰਨ ਮੇਰੀਆਂ ਭੈਣਾਂ। ਮੈਂ ਡੇਲੀ ਤੁਹਾਨੂੰ ਬੋਲਦੀ, ਆਪਣਾ ਵੀ ਧਿਆਨ ਰੱਖਿਆ ਕਰੋ ਸਾਰੇ। ਘਰ ਦੇ ਕੰਮਾਂ ਦੇ ਨਾਲ ਨਾਲ ਅਸੀਂ ਆਪਣਾ ਵੀ ਧਿਆਨ ਰੱਖਣਾ ਹੈ ਜੀ। ਜੋ ਵੀ ਫੇਸ ਦੇ ਉੱਪਰ ਕੋਈ ਨਾ ਕੋਈ ਕਰਦਾ ਰਹਿੰਦਾ, ਕੋਈ ਪੈਕ ਲਗਾਉਂਦਾ, ਕੋਈ ਕੁਛ, ਉਹਦਾ ਪਤਾ ਚੱਲ ਜਾਂਦਾ ਫੇਸ ਤੋਂ ਹੀ ਕਿ ਆਪਣੇ ਫੇਸ ਦੀ ਕੇਅਰ ਕਰ ਰਿਹਾ। ਜਿਹੜਾ ਨਹੀਂ ਕਰਦਾ ਉਹਦਾ ਵੀ ਪਤਾ ਚੱਲ ਜਾਂਦਾ ਜੀ। ਤੁਸੀਂ ਵੀ ਕੁਝ ਨਾ ਕੁਝ ਲਗਾਉਂਦੇ ਰਿਹਾ ਕਰੋ ਆਪਣੇ ਫੇਸ ਦੇ ਉੱਪਰ। ਜਿਹੜਾ ਤੁਹਾਨੂੰ ਪੈਕ ਸਹੀ ਲੱਗਦਾ, ਤੁਹਾਨੂੰ ਰਿਜ਼ਲਟ ਵਧੀਆ ਮਿਲਦਾ, ਤੁਸੀਂ ਉਹੀ ਪੈਕ ਲਗਾਓ। ਕੱਚਾ ਦੁੱਧ ਤੇ ਬੇਸਨ ਨਾਲ ਰੋਜ਼ ਹੀ ਆਪਣੇ ਫੇਸ ਨੂੰ ਵਾਸ਼ ਕਰਿਆ ਕਰੋ ਤੇ ਰਿਜ਼ਲਟ ਬਹੁਤ ਵਧੀਆ ਆਉਂਦਾ। ਬਿਲਕੁਲ ਕਾਲਾਪਨ ਦੂਰ ਹੋ ਜਾਂਦਾ, ਜੋ ਪਿੰਪਲ ਐਕਨੇ ਦੇ ਨਿਸ਼ਾਨ ਰਹਿ ਗਏ ਉਹ ਵੀ ਦੂਰ ਹੋ ਜਾਂਦੇ ਨੇ ਕੱਚਾ ਦੁੱਧ ਤੇ ਬੇਸਨ ਦੇ ਨਾਲ। ਥੋੜ੍ਹੀ ਕਸਤੂਰੀ ਹਲਦੀ ਪਾ ਲਓ, ਪਾਣੀ ਹੈ ਤੇ ਜੇ ਤੁਹਾਡੇ ਪਿੰਪਲ ਐਕਨੇ ਹੋਏ ਨੇ ਕਸਤੂਰੀ ਹਲਦੀ ਵੀ ਪਾ ਲਿਆ ਕਰੋ, ਰਿਜ਼ਲਟ ਬਹੁਤ ਵਧੀਆ ਆਏਗਾ। ਇਹਨੂੰ 2 ਮਿੰਟ ਦੀ ਮਸਾਜ ਦੇਵਾਂਗੇ ਲਾਈਟ ਹੈਂਡ ਨਾਲ, ਫਿਰ ਅਸੀਂ ਇਹਨੂੰ ਲੱਗਾ ਰਹਿਣੇ ਦੇਵਾਂਗੇ 10-15 ਮਿੰਟ। ਹਾਂਜੀ, 2 ਮਿੰਟ ਅਸੀਂ ਮਸਾਜ ਕਰ ਲਈ। ਹੁਣ ਅਸੀਂ ਇਹਦੇ ਉੱਪਰ ਇੱਕ ਲੇਅਰ ਲਗਾ ਦਾਂਗੇ ਜੀ। ਇਵੇਂ ਮੈਂ ਆਪਣੇ ਹੈਂਡ ਤੇ ਕਰਕੇ ਦਿਖਾ ਰਹੀ ਨਾ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ ਆ ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਬਿਲਕੁਲ ਟੈਨਿੰਗ ਦੂਰ ਹੋ ਜਾਣੀ ਆ। ਜਦੋਂ ਤੁਸੀਂ ਕਿਤੇੋਂ ਆਉਂਦੇ ਜੇ ਫੇਸ ਵਾਸ਼ ਕਰੋ। ਜੇ ਤੁਸੀਂ ਕਿਤੇੋਂ ਫੰਕਸ਼ਨ ਵਗੈਰਾ ਤੇ ਗਏ ਜੇ, ਮੇਕਅਪ ਕੀਤਾ ਹੋਇਆ ਜ਼ਿਆਦਾ, ਪਹਿਲਾਂ ਤੁਸੀਂ ਫੇਸ ਦੇ ਉੱਪਰ ਕੋਕੋਨਟ ਲੈ ਕੇ ਥੋੜ੍ਹਾ ਉਹਦੇ ਨਾਲ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਕਰ ਲਓ, ਉਹਦੇ ਨਾਲ ਸਾਰਾ ਮੇਕਅਪ ਉਤਰ ਜਾਂਦਾ ਆ। ਫਿਰ ਤੁਸੀਂ ਕੋਟਨ ਦੇ ਨਾਲ ਉਤਾਰ ਸਕਦੇ ਜੇ। ਪਹਿਲਾਂ ਆਇਲ ਦੇ ਨਾਲ ਕਰਨਾ, ਫਿਰ ਕੋਟਨ ਨਾਲ ਉਤਾਰੋਗੇ ਤੇ ਦੇਖਿਓ ਕਿਵੇਂ ਬਲੈਕ ਹੋ ਜਾਂਦੀ ਕੋਟਨ। ਫਿਰ ਤੁਸੀਂ ਫੇਸ ਵਾਸ਼ ਕਰਨਾ ਆ। ਜੇ ਕਿਤੇ ਆਏ ਜੇ ਜ਼ਿਆਦਾ ਮੇਕਅਪ ਕੀਤਾ, ਜੇ ਤੁਸੀਂ ਮੇਕਅਪ ਨਹੀਂ ਕੀਤਾ ਫਿਰ ਤੁਸੀਂ ਫੇਸ ਵਾਸ਼ ਹੀ ਕਰ ਲਓ। ਫਿਰ ਤੁਸੀਂ ਇਹ ਸਟੈਪ ਕਰਨਾ ਆ, ਕੱਚਾ ਦੁੱਧ ਤੇ ਆਲੂ ਦਾ ਜੋ ਜੂਸ ਪਾ ਕੇ ਕੀਤਾ ਨਾ ਉਹ ਵਾਲਾ ਕਰਨਾ ਆ। ਫਿਰ ਤੁਸੀਂ ਇਹ ਪੈਕ ਲਗਾਉਣਾ ਤੇ ਫਿਰ 15 ਮਿੰਟ ਇਹਨੂੰ ਰੱਖ ਦਿਓ। ਜਦੋਂ ਡਰਾਈ ਹੋ ਜਾਂਦਾ ਆ ਫਿਰ ਤੁਸੀਂ ਥੋੜ੍ਹੇ ਗਿੱਲੇ ਹੱਥ ਕਰਕੇ ਥੋੜ੍ਹੀ ਮਸਾਜ ਦੇ ਕੇ, ਸੌਫਟ ਹੱਥਾਂ ਨਾਲ, ਜ਼ਿਆਦਾ ਰਗੜਨਾ ਨਹੀਂ, ਸੌਫਟ ਹੱਥਾਂ ਨਾਲ ਮਸਾਜ ਦੇ ਕੇ ਇਸ ਨੂੰ ਉਤਾਰ ਦਿਓ, ਠੰਡੇ ਪਾਣੀ ਨਾਲ ਧੋ ਦਿਓ। ਬਾਅਦ ਵਿੱਚ ਤੁਹਾਨੂੰ ਕੋਈ ਜ਼ਰੂਰਤ ਨਹੀਂ ਪੈਣੀ ਕੁਛ ਵੀ ਲਗਾਉਣ ਦੀ। ਜੇ ਤੁਸੀਂ ਚਾਹੋ ਤਾਂ ਲਗਾ ਵੀ ਸਕਦੇ ਜੀ। ਜੇ ਤੁਹਾਡੀ ਡਰਾਈ ਸਕਿਨ ਹੈ ਨਾ, ਤੁਸੀਂ ਕੁਝ ਨਾ ਕੁਝ ਲਗਾ ਲੈਣਾ। ਵੈਸੇ ਡਰਾਈ ਨਹੀਂ ਰਹੇਗੀ ਕਿਉਂਕਿ ਅਸੀਂ ਦੁੱਧ ਪਾਇਆ ਹੋਇਆ ਇਹਦੇ ਵਿੱਚ ਕੱਚਾ, ਤੇ ਰਿਜ਼ਲਟ ਬਹੁਤ ਵਧੀਆ ਆਏਗਾ। ਜੋ ਵੀ ਵੀਡੀਓ ਦੇਖਦਾ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ ਜੀ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। Thank you ਸਭੀ ਕੋ।